LIVE KHABAR INDIA TV ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, BRTS project Amritsar ਦੇ ਵਿੱਚ ਜਿਹੜਾ ਕਿ ਬੜਾ ਵੱਡਾ ਮੁੱਦਾ ਬਣ ਚੁੱਕਾ ਹੈ, ਪਿਛਲੇ ਲੰਬੇ ਸਮੇਂ ਤੋਂ ਬੰਦ ਹੋਇਆ ਪਿਆ ਹੈ, ਜਿਹਦੇ ਨਾਲ ਕਿ ਜਿੱਥੇ ਕਿ ਆਮ ਜਨ ਨੂੰ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਉਸੇ ਤਰ੍ਹਾਂ ਹੀ ਉਸ BRTS project ਨਾਲ 1500 ਘਰਾਂ ਦੇ ਨਾਲ ਰੋਟੀ ਦਾ ਮਸਲਾ ਬਣਿਆ ਹੋਇਆ ਹੈ, ਜਿਹੜੇ ਕਿ ਬੇਰੁਜ਼ਗਾਰ ਨੇ ਔਰ ਰੋਜ਼ ਦੀ ਰੋਜ਼ ਉਹ ਕੋਈ ਨਾ ਕੋਈ ਉਹਦੀ ਆਵਾਜ਼ ਉਠਾ ਰਹੇ ਨੇ। ਪਿਛਲੇ ਦਿਨ ਦੇਖਿਆ ਗਿਆ ਕਿ ਮਨਜੀਤ ਸਿੰਘ ਮੰਨਾ ਨੇ ਉਹਨਾਂ ਦੀ ਆਵਾਜ਼ ਚੱਕੀ। ਹੁਣ ਇਸ ਤਰ੍ਹਾਂ ਮੁੱਦਾ ਬਣ ਗਿਆ ਕਿ ਉਹ ਵਿਚਾਰੇ ਇੰਨਾ ਪਰੇਸ਼ਾਨ ਹੋ ਗਏ ਨੇ। ਉਹਨਾਂ ਵੱਲੋਂ ਇੱਕ ਜ਼ਿਲ੍ਹਾ ਪੱਧਰੀ ਮੀਟਿੰਗ ਕੀਤੀ ਗਈ ਹੈ। ਉਹਨਾਂ ਦੇ ਪ੍ਰਧਾਨ ਜੀ ਨੇ ਅੱਜ, ਅਸੀਂ ਉਹਨਾਂ ਨਾਲ ਗੱਲਬਾਤ ਕਰਨੀ ਚਾਹਾਂਗੇ। ਪ੍ਰਧਾਨ ਜੀ ਨਾਲ ਗੱਲ ਕਰਦੇ। ਹਾਂਜੀ ਸਰ।
ਜੀ, ਮੇਰਾ ਨਾਮ ਸਰਬਜੀਤ, BRTC EMPLOYEE ਏਕਤਾ ਯੂਨੀਅਨ ਵੱਲੋਂ ਮੈਂ
ਸਰ, ਜਿਹੜੀ ਅੱਜ ਮੀਟਿੰਗ ਰੱਖੀ ਗਈ ਹੈ, ਉਹ ਮੀਟਿੰਗ ਦਾ ਮਕਸਦ ਕੀ ਹੈ? ਪਿਛਲੇ ਦਿਨੀ ਕੀ ਜਿਹੜੀ ਹੋਈ ਹੈ ਤੁਹਾਡੀ ਕਮਿਸ਼ਨਰ ਸਾਹਿਬ ਨਾਲ ਮੀਟਿੰਗ ਹੈ, ਉਹਦਾ ਕੀ ਨਤੀਜਾ ਨਿਕਲਿਆ ਤੇ ਕੀ ਮਕਸਦ ਸੀ?
ਜੀ, ਅੱਜ ਅਸੀਂ ਆਪਣੀ ਯੂਨੀਅਨ ਵੱਲੋਂ ਪੰਜਾਬ ਸਰਕਾਰ ਨੂੰ ਅਪੀਲ ਕੀਤੀ ਹੈ ਜੀ, ਕਿਉਂਕਿ ਅਸੀਂ ਮਾਨਯੋਗ ਕਮਿਸ਼ਨਰ ਸਾਹਿਬ ਨੂੰ ਮਿਲੇ ਸੀਗੇ ਤੇ ਸਾਨੂੰ ਮਾਨਯੋਗ ਕਮਿਸ਼ਨਰ ਸਾਹਿਬ ਨੇ ਪੂਰਾ ਵਿਸ਼ਵਾਸ ਦਿਵਾਇਆ ਸੀਗਾ ਕਿ ਅਸੀਂ ਤੁਹਾਡਾ ਡੀਓ ਬਣਾ ਕੇ ਭੇਜਣ ਲੱਗੇ ਆ। ਤੇ ਮੈਨੂੰ ਉਮੀਦ ਆ ਮਾਨਯੋਗ ਕਾਰਪੋਰੇਸ਼ਨ ਕਮਿਸ਼ਨਰ ਹਰਦੀਪ ਸਿੰਘ ਜੀ ਤੇ ਸਾਡਾ ਜਿਹਨਾਂ ਨੂੰ ਡੀਓ ਬਣਾ ਕੇ ਭੇਜਿਆ ਵਾ, ਤੇ ਉਸ ਡੀਓ ਤੇ ਜਲਦੀ ਕਾਰਵਾਈ ਹੁੰਦੇ ਆ ਤੇ ਜਿਹੜੀਆਂ ਬੱਸਾਂ ਵਾ ਇਹ ਜਲਦੀ ਜਿਹੜੀਆਂ ਤੁਹਾਨੂੰ ਔਨ ਰੂਟ ਨਜ਼ਰ ਆਉਣਗੀਆਂ।
ਤੇ ਜਿਹੜੀ ਅੱਜ ਮੀਟਿੰਗ ਰੱਖੀ ਗਈ ਹੈ, ਉਹਦਾ ਕੀ ਸਿੱਟਾ ਕੱਢਿਆ ਜੀ ਤੁਸੀਂ ਇਸ ਤਰ੍ਹਾਂ ਕੀ?
ਜੀ, ਇਹਦਾ ਅਸੀਂ ਸਰਦਾਰ CM Bhagwant Mann ਜੀ ਨੂੰ ਬੇਨਤੀ ਅਪੀਲ ਕੀਤੀ ਆ ਕਿ ਅਸੀਂ ਤੁਹਾਡੇ ਜਿੰਨੇ ਵੀ ਆਫੀਸਰਸ ਲਗਾਏ ਆ, ਅਸੀਂ ਐਸਾ ਕੋਈ ਆਫੀਸਰ ਨਹੀਂ ਹੈਗਾ ਜਿਹਨੂੰ ਅਸੀਂ ਮਿਲੇ ਨਹੀਂ ਹੈ। ਪਤਾ ਨਹੀਂ ਸਾਡੀ ਆਵਾਜ਼ ਤੁਹਾਡੇ ਤੱਕ ਪਹੁੰਚੀ ਆ ਜਾਂ ਨਹੀਂ ਪਹੁੰਚੀ, ਸਾਨੂੰ ਨਹੀਂ ਪਤਾ, ਪਰ ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਤੁਹਾਡੇ ਤੱਕ ਅਪੀਲ ਕਰਦੇ ਹਾਂ ਕਿ ਤੁਸੀਂ ਇੱਕ ਵਾਰੀ ਵੇਰਕਾ ਡਿਪੂ ਦੇ ਵਿੱਚ ਆ ਕੇ ਤੁਸੀਂ ਵਿਜ਼ਿਟ ਕਰੋ ਕਿ ਤੁਹਾਨੂੰ ਪਤਾ ਲੱਗ ਸਕੇ ਕਿ ਜਿਹੜੀਆਂ ਮੈਟਰੋ ਬੱਸਾਂ ਵਾ ਇਹ ਕੰਡਮ ਨਹੀਂ ਆ, ਨਾ ਹੀ ਇਹ ਘਾਟੇ ਦਾ ਸੌਦਾ ਵਾ। ਇਸ ਕਰਕੇ ਤੁਸੀਂ ਇੱਕ ਵਾਰੀ ਵਿਜ਼ਿਟ ਕਰੋ, ਤੁਸੀਂ ਜਿਹੜੇ EMPLOYEES ਹੈਗੇ ਆ ਜਿਹੜੇ ਇੱਥੋਂ ਕੱਢੇ ਗਏ ਉਹਨਾਂ ਨਾਲ ਤੁਸੀਂ ਮੁਲਾਕਾਤ ਕਰੋ ਕਿ ਤੁਹਾਨੂੰ ਉਹਨਾਂ ਦਾ ਦਰਦ ਪਤਾ ਲੱਗ ਸਕੇ ਕਿ ਉਹ ਕਿਸ ਦਰਦ ਕਿਸ ਹਾਲਾਤਾਂ ਦੇ ਵਿੱਚੋਂ ਨਿਕਲ ਰਹੇ ਆ। ਕਿ ਹੁਣ ਸਾਨੂੰ ਨਹੀਂ ਪਤਾ CM ਸਾਹਿਬ ਕਿ ਤੁਹਾਡੇ ਦਿਲ ਦਿਮਾਗ ਦੇ ਵਿੱਚ ਕੀ ਪਤਾ। ਅਸੀਂ ਆਪਣੇ ਲੈਵਲ ਤੇ 3 ਮਹੀਨੇ ਹੋ ਗਏ ਸਰ ਤੁਹਾਡੀ ਸਾਈਟ ਦੇ ਉੱਤੇ ਅਸੀਂ 3 ਵਾਰੀ ਮੇਲਾਂ ਪਾ ਚੁੱਕੇ ਹਾਂ ਤੁਹਾਨੂੰ ਮਿਲਣ ਦੇ ਲਈ, ਪਰ ਸਾਨੂੰ ਅਜੇ ਤੱਕ ਕਿਸੇ ਤਰ੍ਹਾਂ ਦਾ ਵੀ ਪੋਜ਼ਿਟਿਵ ਜਿਹੜਾ ਵਾ ਉਹ ਜਵਾਬ ਨਹੀਂ ਮਿਲਿਆ। ਇਸ ਕਰਕੇ ਅਸੀਂ ਮਾਨ ਸਾਹਿਬ ਤੁਹਾਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ 15 ਅਗਸਤ ਤੋਂ ਬਾਅਦ ਤੁਸੀਂ ਟਾਈਮ ਰੱਖ ਕੇ ਇੱਕ ਸਿਰਫ ਅੱਧੇ ਘੰਟੇ ਵਾਸਤੇ ਤੁਸੀਂ ਵੇਰਕਾ ਡਿਪੂ ਦੇ ਵਿੱਚ ਪਹੁੰਚੋ ਤੇ ਜਿਹੜਾ ਇੰਨੇ ਰੁਜ਼ਗਾਰ ਆ ਜਿਹੜਾ ਇੰਨੇ ਲੋਕਾਂ ਦਾ, ਉਹਨਾਂ ਦਾ ਦਰਦ ਜ਼ਰੂਰ ਸੁਣੋ।
ਸਰ, ਇਸ ਤੁਹਾਡੇ ਯੂਨੀਅਨ ਦੇ ਵਿੱਚ ਔਰ BRTS project ਦੇ ਵਿੱਚ ਕਿੰਨੇ ਲੋਕ, ਕਿੰਨੇ ਪਰਿਵਾਰ ਨੇ ਗਿਣਤੀ ਦੇ ਵਿੱਚ ਜਿਹੜੇ?
ਜੀ, ਜਿਹੜੇ ਸਾਡੇ EMPLOYEES ਹੈਗੇ 1500 EMPLOYEES ਆ, ਅਸੀਂ 1500 ਨਾ ਗਿਣੀਏ ਸਰ, 1500 ਦੇ ਪਿੱਛੇ 4-4 5-5 ਘਰ ਦੇ ਜੀ ਆ ਜਿਹੜੇ ਸਿਰਫ ਇੱਥੋਂ ਕਮਾਉਂਦੇ ਸੀਗੇ। ਤੇ ਹੁਣ ਇਹਦੇ ਵਿੱਚ ਸਾਡੇ ਮੁਲਕ ਦੇ ਵਿੱਚ ਕੁਝ ਭੈਣਾਂ ਵੀ ਆ, ਸਾਡੇ ਆ ਛੋਟੀਆਂ ਵਾ, ਉਹਨਾਂ ਦੇ ਕਈਆਂ ਦੇ ਹਸਬੰਡ ਨਹੀਂ ਹੈਗੇ, ਉਹ ਕਿਸ ਤਰ੍ਹਾਂ ਘਰ ਦਾ ਗੁਜ਼ਾਰਾ ਕਰ ਰਹੀਆਂ, ਸਾਨੂੰ ਪਤਾ ਵਾ ਜਾਂ ਪ੍ਰਮਾਤਮਾ ਨੂੰ ਪਤਾ।
ਜਿਹੜਾ ਅੱਜ ਧਰਨਾ ਲਾਇਆ ਗਿਆ, ਮੀਟਿੰਗ ਕੀਤੀ ਗਈ ਹੈ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਕੀਤੀ ਗਈ ਮੀਟਿੰਗ?
ਸਰ, ਅੱਜ ਦੀ ਮੀਟਿੰਗ ਜਿਹੜੀ ਸੀਗੀ, ਉਹਦਾ ਪਰਪਸ ਇਹ ਹੈ ਕਿ ਅਸੀਂ ਇੰਨੀ ਵਾਰ ਸਰਕਾਰ ਨੂੰ ਇੱਕ ਬੇਨਤੀ ਕਰ ਚੁੱਕੇ ਹਾਂ, ਪਰ ਸਾਡੀ ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ, ਠੀਕ ਹੈ ਨਾ? ਅਸੀਂ ਹਰ ਰੋਜ਼ ਤਕਰੀਬਨ ਡੇਲੀ ਹੀ ਕਿਸੇ ਨਾ ਕਦੀ ਕਿਸੇ ਕੋ, ਕਿਸੇ ਐਮਐਲਏ ਕੋ, ਕਦੀ ਕਿਸੇ ਵੀ ਐਮਪੀ ਕੋ, ਚੰਡੀਗੜ੍ਹ ਤੱਕ ਅਸੀਂ ਜਾ ਪਹੁੰਚੇ ਹਾਂ, ਪਰ ਸਾਨੂੰ ਕਿਤੇ ਰਿਸਪੌਂਸ ਇਹ ਹੁੰਦਾ ਵਾ ਕਿ ਹਾਂ ਵੀ ਚਲੋ ਕੋਈ ਨਹੀਂ, ਅਸੀਂ ਤੁਹਾਨੂੰ ਇਹ ਕਹਿੰਦੇ ਕਿ ਤੁਹਾਡਾ ਕੰਮ ਹੋ ਜਾਵੇਗਾ, ਪਰ ਹਜੇ ਤੱਕ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਕਿਸੇ ਨੇ। ਸਰ, ਅਸੀਂ ਉਹਨਾਂ ਨੂੰ ਮੰਗ ਪੱਤਰ ਦੇ ਕੇ ਆਏ ਸੀ ਪਰਸੋਂ I think, ਤੇ ਉਹਨਾਂ ਨੇ ਸਾਨੂੰ ਇਹ ਰਿਸਪੌਂਸ ਦਿੱਤਾ ਸੀਗਾ ਕਿ ਅਸੀਂ ਜਿਹੜੀ ਇਹ ਲੈਟਰ ਉਹਨਾਂ ਲਿਖ ਕੇ ਹੁਣੇ ਹੀ ਅਸੀਂ ਉੱਪਰ ਚੰਡੀਗੜ੍ਹ ਤੱਕ ਉਹਨਾਂ ਨਾਲ ਕਹਿ ਕੇ ਤੇ ਗੱਲਬਾਤ ਕਰਾਂਗੇ ਕਿ ਜਿਹੜੀ ਬੀਓਜੀ ਦੀ ਮੀਟਿੰਗ ਹੈ, ਉਹ ਜਲਦੀ ਤੋਂ ਜਲਦੀ ਕਰਵਾਈ ਜਾਵੇ।
ਜਿਹੜੀ ਅੱਜ ਤੁਹਾਡੀ ਮੀਟਿੰਗ ਹੋਈ ਹੈ, ਉਹਦਾ ਕੀ ਸਿੱਟਾ ਕੱਢਿਆ, ਅੱਗੇ ਦੀ ਕੀ ਰਣਨੀਤੀ ਰਹੇਗੀ?
ਸਰ, ਇਹਦੀ ਰਣਨੀਤੀ ਹੁਣ 15 ਅਗਸਤ ਆ ਗਈ ਹੈ, ਇਸ ਤੋਂ ਪਹਿਲਾਂ ਤਾਂ ਹਜੇ ਕੋਈ ਫ੍ਰੀ ਹੈ ਨਹੀਂ ਹੈ ਤੇ 15 ਅਗਸਤ ਤੋਂ ਬਾਅਦ ਮੀਟਿੰਗ ਹੋ ਸਕਦੀ ਹੈ।
ਅੱਜ ਦੀ ਜਿਹੜੀ ਮੀਟਿੰਗ ਰੱਖੀ ਗਈ?
ਅੱਜ ਦੀ ਮੀਟਿੰਗ ਇਹ ਅਸੀਂ ਤਾਂ ਰੱਖੀ ਗਈ ਹੈ ਕਿ ਸਰਕਾਰ ਤੱਕ ਸਾਡੀ ਗੱਲ ਪਹੁੰਚੇ, ਕਿਉਂਕਿ ਸਾਡੀਆਂ ਪਹਿਲੇ ਵੀ ਬਹੁਤ ਸਾਰੀਆਂ ਮੀਟਿੰਗਾਂ ਹੋਈਆਂ ਆ, ਚੰਡੀਗੜ੍ਹ ਤੱਕ ਵੀ ਹੋ ਕੇ ਆਏ ਨੇ, ਚੰਡੀਗੜ੍ਹ ਚਾਰ ਵਾਰੀ ਹੋਏ ਨੇ ਤੇ ਉੱਥੋਂ ਵੀ ਸਾਨੂੰ ਕੋਈ ਵੀ ਰਿਸਪੌਂਸ ਨਹੀਂ ਮਿਲਿਆ। ਪਹਿਲੇ ਨੰਬਰ ਤੇ ਤੇ ਉਹਨਾਂ ਨੇ ਕਿਹਾ ਸੀ ਕਿ ਬੀਓ ਮੀਟਿੰਗ ਹੋਏਗੀ। ਬੀਓ ਮੀਟਿੰਗ ਹਜੇ ਤੱਕ ਨਹੀਂ ਹੋਈ, ਮਤਲਬ ਕਿ ਸਾਲ ਹੋ ਗਿਆ ਆ। ਕਹਿ ਰਹੇ ਕਿ ਅੱਜ ਹੋ ਜਾਏਗੀ, ਹਫ਼ਤੇ ਤੱਕ ਹੋ ਜਾਏਗੀ, ਇਸ ਤਰ੍ਹਾਂ ਹੋਏਗੀ। ਪਰ ਮੈਂ ਸਰਕਾਰ ਨੂੰ ਇੱਕ ਗੱਲ ਕਹਿਣਾ ਚਾਹੁੰਦੀ ਹਾਂ ਕਿ ਜਿਹੜਾ ਇਹ ਪ੍ਰੋਜੈਕਟ ਸੀਗਾ, ਇਹ 2016 ਚ ਦਸੰਬਰ ਚ ਸ਼ੁਰੂ ਹੋਇਆ ਸੀਗਾ, ਠੀਕ ਹੈ। ਉਦੋਂ ਬੱਸਾਂ ਸਿਰਫ ਤਿੰਨ ਬੱਸਾਂ ਚੱਲਦੀਆਂ ਸੀਗੀਆਂ ਸਟਾਰਟਿੰਗ ਵਿੱਚ। ਉਸ ਟਾਈਮ ਇੰਨੀ ਘਾਟੇ 'ਚ ਮਤਲਬ ਕਿ ਇਹ ਪ੍ਰੋਜੈਕਟ ਚੱਲਦਾ ਪਿਆ ਸੀ। ਸਰਕਾਰ ਨੇ ਉਸ ਟਾਈਮ ਇੱਧਰ ਧਿਆਨ ਨਹੀਂ ਦਿੱਤਾ ਕਿ ਇਹ ਪ੍ਰੋਜੈਕਟ ਘਾਟੇ 'ਚ ਚੱਲ ਰਿਹਾ ਹੈ। ਹੁਣ ਜਦੋਂ 100 ਬੱਸਾਂ ਚੱਲ ਰਹੀਆਂ ਆ ਤੇ ਇਸ ਟਾਈਮ ਇਹ ਕਿਹਾ ਜਾ ਰਿਹਾ ਕਿ ਇਹ ਘਾਟੇ 'ਚ ਚੱਲ ਰਹੀਆਂ। ਮੈਨੂੰ ਇਹ ਨਹੀਂ ਸਮਝ ਆਈ ਕਿ ਇਹ ਘਾਟੇ 'ਚ ਕਿਸ ਤਰ੍ਹਾਂ ਚੱਲ ਰਹੀਆਂ ਬੱਸਾਂ। ਜਦੋਂ ਤਿੰਨ ਬੱਸਾਂ ਚੱਲਦੀਆਂ ਸੀ, ਉਦੋਂ ਘਾਟੇ 'ਚ ਨਜ਼ਰ ਨਹੀਂ ਆਈਆਂ? ਉਸ ਟਾਈਮ ਇਹਨਾਂ ਨੇ 3 ਮਹੀਨੇ ਬੱਸਾਂ ਫ੍ਰੀ ਕੀਤੀਆਂ ਸੀਗੀਆਂ, ਠੀਕ ਹੈ। ਤੇ ਹੁਣ ਇਹਨਾਂ ਨੇ ਇੱਕਦਮ ਹੀ ਛੁੱਟੀਆਂ ਬਿਠਾ ਦਿੱਤਾ ਘਰ ਕਿ ਨਹੀਂ, ਇਹ ਮੈਟਰੋ ਪ੍ਰੋਜੈਕਟ ਫੇਲ ਹੈਗਾ ਆ, ਇਸ ਤਰ੍ਹਾਂ ਆ। ਖੁਦ ਆਣ ਕੇ ਇਹਦਾ ਜਾਇਜ਼ਾ ਕਰਨ ਕਿ ਹਾਂ, ਇਹ ਬਿਲਕੁਲ ਸਹੀ ਆ, ਚੱਲ ਰਿਹਾ ਆ ਜਾਂ ਕਿਸ ਤਰ੍ਹਾਂ ਆ। ਜਿਹੜੀਆਂ ਪੰਜਾਬ ਰੋਡਵੇਜ਼ ਦੀਆਂ ਬੱਸਾਂ ਆ, ਜਿਹੜੀਆਂ BRTS ਬੱਸਾਂ ਚੱਲ ਰਹੀਆਂ, ਉਹ ਕਿੰਨੀਆਂ ਕੁ ਵਾਧੇ 'ਚ ਚੱਲ ਰਹੀਆਂ? ਉਹ ਵੀ ਤੇ ਘਾਟੇ 'ਚ ਚੱਲ ਰਹੀਆਂ। ਫ੍ਰੀ ਬੱਸ ਸਰਵਿਸ ਮਤਲਬ ਕਿ ਲੇਡੀਜ਼ ਕਰਦੀ ਪਈ ਆ ਉਹਦੇ ਵਿੱਚ, ਉਹ 'ਚ ਉਹਨਾਂ ਨੂੰ ਕੀ ਫਾਇਦਾ ਹੁੰਦਾ ਪਿਆ ਹੈ? ਇਹਦੇ 'ਚ ਤੇ ਮੈਟਰੋ ਦੇ ਵਿੱਚ ਤੇ ਸਾਨੂੰ ਘੱਟੋ ਘੱਟ 45-50 ਹਜ਼ਾਰ ਰੁਪਈਆ ਤੇ ਹੁੰਦੀ ਸੀਗੀ ਨਾ ਸੇਲ ਇਹਨਾਂ ਨੂੰ।